ਤੂੰ ਰੁੱਖਾਂ ਨੂੰ ਦੇ ਧਰਵਾਸ ਕਦੇ, ਛਾਵਾਂ ਆਉਣਗੀਆਂ ਤੇਰੇ ਪਾਸ ਕਦੇ।
ਆਓ ਅੱਜ ਤੁਹਾਨੂੰ ਉਹਨਾਂ ਕਵੀਆਂ ਦੇ ਨਾਲ ਰੂਬਰੂ ਕਰਾਈਏ। ਮੇਰੇ ਨਾਲ ਸਾਥੀ ਗੁਰਸੇਵਕ ਲੰਬੀ ਜੀ। ਅਸੀਂ ਬੜੇ ਲੰਮੇ ਸਮੇਂ ਤੋਂ ਉਹਨਾਂ ਦੇ ਕਵਿਤਾਵਾਂ ਦੇ ਵਿੱਚ ਲਿਖਦੇ ਆ ਰਹੇ ਹਾਂ ਆਪਣੇ। ਮੈਂ ਚਾਹੁੰਦਾ ਕਿ ਆਪਣੇ ਦਰਸ਼ਕਾਂ ਨੂੰ ਅੱਜ ਕੋਈ ਨਾ ਕੋਈ ਆਪਣੀ ਰਚਨਾ ਲਿਖ ਜ਼ਰੂਰ ਸੁਣਾਈ ਜਾਵੇ।
ਸ਼ੁਕਰੀਆ ਜੀ। ਪਹਿਲਾਂ ਤਾਂ ਫਰੀਦਕੋਟ ਦੀ ਧਰਤੀ ਤੇ ਬੜੇ ਸਾਲਾਂ ਬਾਅਦ ਆਏ ਹਾਂ। ਮੈਂ ਇੱਥੇ ਪੜ੍ਹਦਾ ਵੀ ਰਿਹਾ ਤੇ ਅੱਜ ਆਗਮਨ ਪੁਰਬ ਤੇ ਬਾਬਾ ਫਰੀਦ ਜੀ ਦੇ ਉਹਨਾਂ ਦਾ ਕਵੀ ਦਰਬਾਰ ਜੋ ਰੱਖਿਆ ਗਿਆ, ਉਸ ਦੇ ਵਿੱਚ ਸ਼ਾਮਲ ਹੋਣਾ। ਮੈਂ ਕੁਝ ਸਤਰਾਂ ਤੁਹਾਨੂੰ ਸੁਣਾ ਦਿੰਦਾ, ਤਰੰਨਮ ਸੁਣਾਉਣਾ। ਤੂੰ ਰੁੱਖਾਂ ਨੂੰ ਦੇ ਧਰਵਾਸ ਕਦੇ, ਛਾਵਾਂ ਆਉਣਗੀਆਂ ਤੇਰੇ ਪਾਸ ਕਦੇ। ਤੂੰ ਰੁੱਖਾਂ ਨੂੰ ਦੇ ਧਰਵਾਸ ਕਦੇ, ਛਾਵਾਂ ਆਉਣਗੀਆਂ ਤੇਰੇ ਪਾਸ ਕਦੇ। ਤੇਰੇ ਜੰਗਲ ਨੇ ਹੋਣਾ ਸੀ ਬੇਸੁਰਾ, ਤੇਰੇ ਜੰਗਲ ਨੇ ਹੋਣਾ ਸੀ ਬੇਸੁਰਾ, ਤੇਰੇ ਜੰਗਲ ਨੇ ਹੋਣਾ ਸੀ ਬੇਸੁਰਾ, ਤੂੰ ਉੱਗਣ ਨਹੀਂ ਦਿੱਤਾ ਬਾਂਸ ਕਦੇ, ਤੂੰ ਉੱਗਣ ਨਹੀਂ ਦਿੱਤਾ ਬਾਂਸ ਕਦੇ। ਤੇਰੇ ਜੁਗਨੂ ਵੀ ਸੂਰਜ ਕੇ ਬਣ ਜਾਣਗੇ, ਤੇਰੇ ਜੁਗਨੂ ਵੀ ਸੂਰਜ ਕੇ ਬਣ ਜਾਣਗੇ, ਓ ਤੇਰੇ ਜੁਗਨੂ ਵੀ ਸੂਰਜ ਕੇ ਬਣ ਜਾਣਗੇ, ਤੂੰ ਹੋਵੀਂ ਨਾ ਸੱਜਣਾ ਬੇਆਸ ਕਦੇ, ਤੂੰ ਹੋਵੀਂ ਨਾ ਸੱਜਣਾ ਬੇਆਸ ਕਦੇ। ਕੋਈ ਦੀਵਾ ਦਿਸ਼ਾ ਤੋਂ ਉਲਟ ਬਲੇ, ਕੋਈ ਦੀਵਾ ਦਿਸ਼ਾ ਤੋਂ ਉਲਟ ਬਲੇ, ਓ ਕੋਈ ਦੀਵਾ ਦਿਸ਼ਾ ਤੋਂ ਉਲਟ ਬਲੇ, ਇਹ ਪੌਣਾਂ ਨੂੰ ਆਉਂਦਾ ਨੀ ਰਾਸ ਕਦੇ, ਇਹ ਪੌਣਾਂ ਨੂੰ ਆਉਂਦਾ ਨੀ ਰਾਸ ਕਦੇ। ਤੂੰ ਰੁੱਖਾਂ ਨੂੰ ਦੇ ਧਰਵਾਸ ਕਦੇ, ਛਾਵਾਂ ਆਉਣਗੀਆਂ ਤੇਰੇ ਪਾਸ ਕਦੇ।
ਕਿਆ ਬਾਤ ਹੈ ਜੀ, ਬਹੁਤ ਵਧੀਆ।
ਸ਼ੁਕਰੀਆ।
ਇਹਨਾਂ ਦੇ ਨਾਲ ਹੀ ਸਾਡੇ ਨਾਲ ਪਹੁੰਚੇ ਹੋਏ ਆ ਸਾਡੇ ਕੋਲ ਡਾਕਟਰ ਰਵਿੰਦਰ ਸਿੰਘ ਜੀ। ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਤੁਸੀਂ ਵੀ ਦਰਸ਼ਕਾਂ ਲਈ ਕੁਛ ਨਾ ਕੁਛ ਜ਼ਰੂਰ ਦੇ ਕੇ ਜਾਓ, ਤਾਂ ਜੋ ਸਰੋਤੇ ਸਾਡੇ ਤੁਹਾਡਾ ਆਨੰਦ ਮਾਣ ਸਕਣ।
ਸ਼ੁਕਰੀਆ ਜੀ। ਗਜ਼ਲ ਦੇ ਕੁਛ ਸ਼ੇਅਰ ਨੇ ਕਿ ਪੂੰਜੀ ਸਿੱਖਿਆ ਦੇ ਹਥਿਆਰ ਨੂੰ ਵੀ ਖੁੰਢਾ ਕਰ ਦਿੰਦੀ ਹੈ। ਪੂੰਜੀ ਸਿੱਖਿਆ ਦੇ ਹਥਿਆਰ ਨੂੰ ਵੀ ਖੁੰਢਾ ਕਰ ਦਿੰਦੀ ਹੈ। ਵਰਤਮਾਨ ਨੂੰ ਲਕਵਾ ਤੇ ਭਵਿੱਖ ਨੂੰ ਟੁੰਡਾ ਕਰ ਦਿੰਦੀ ਹੈ। ਕਿ ਕਿਰਦਾਰ ਵਿੱਚ ਗਿਰਾਵਟ, ਗੁਫ਼ਤਾਰ ਵਿੱਚ ਸਜਾਵਟ। ਕਿਰਦਾਰ ਵਿੱਚ ਗਿਰਾਵਟ, ਗੁਫ਼ਤਾਰ ਵਿੱਚ ਸਜਾਵਟ, ਹਵਾ ਨੂੰ ਜ਼ਹਿਰੀ, ਜਵਾਨੀ ਨੂੰ ਗੁੰਡਾ ਕਰ ਦਿੰਦੀ ਹੈ। ਪੂੰਜੀ ਸਿੱਖਿਆ ਦੇ ਹਥਿਆਰ ਨੂੰ ਵੀ ਖੁੰਢਾ ਕਰ ਦਿੰਦੀ ਹੈ। ਕਿ ਮੈਂ ਹਾਂ, ਮੈਂ ਹਾਂ, ਸਿਰਫ ਮੈਂ ਹਾਂ, ਮੈਂ ਹੀ ਮੈਂ ਹਾਂ। ਅਕਲ ਨੂੰ ਬੌਣੀ ਤੇ ਲਿਆਕਤ ਨੂੰ ਕੁੰਡਾ ਕਰ ਦਿੰਦੀ ਹੈ। ਪੂੰਜੀ ਸਿੱਖਿਆ ਦੇ ਹਥਿਆਰ ਨੂੰ ਵੀ ਖੁੰਢਾ ਕਰ ਦਿੰਦੀ ਹੈ। ਕਿ ਜੇ ਟਿੱਡੀ ਦਲ ਨੂੰ ਰੋਕਣ ਵਾਲੇ ਹੀ ਸੋਹਲੇ ਗਾਹੁਣ ਵਲੈਤਾਂ ਦੇ, ਤਾਂ ਇਹ ਵਾੜ ਨੂੰ ਖਾ ਜਾਂਦੀ ਹੈ, ਬਾਗ ਨੂੰ ਰੁੰਡਾ ਕਰ ਦਿੰਦੀ ਹੈ। ਪੂੰਜੀ ਸਿੱਖਿਆ ਦੇ ਹਥਿਆਰ ਨੂੰ ਵੀ ਖੁੰਢਾ ਕਰ ਦਿੰਦੀ ਹੈ। ਵਰਤਮਾਨ ਨੂੰ ਲਕਵਾ ਤੇ ਭਵਿੱਖ ਨੂੰ ਟੁੰਡਾ ਕਰ ਦਿੰਦੀ ਹੈ। ਧੰਨਵਾਦ।